ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ 37ਵਾਂ। ਇੱਧਰ ਜਿਸ ਵੇਲੇ ਸ਼ਿੰਗਾਰਾ ਸਿੰਘ ਤੇ ਸੁਲੋਚਨਾ ਵਿਚਾਲੇ ਇੱਕ ਕੌੜਾ ਤੇ ਦਮ ਘੁੱਟਵਾਂ ਵਾਰਤਾਲਾਪ ਜਾਰੀ ਸੀ, ਉਸ ਵੇਲੇ ਦੂਸਰੇ ਕਮਰੇ ਵਿੱਚ ਬੈਠਾ ਗੱਲਾਂ ਕਰ ਰਿਹਾ ਸੀ, ਜਿਸ ਵਿੱਚ ਮੁੱਖ ਪਾਰਟ ਸੀ ਭਾਰਤੀ ਦਾ ਤੇ ਵਾਰਤਾਲਾਪ ਦਾ ਵਿਸ਼ਾ ਸੀ ਸੁਲੋਚਨਾ ਤੇ ਸ਼ਿੰਗਾਰਾ ਸਿੰਘ ਅਥਵਾ ਠਾਕਰ ਸਿੰਘ। ਅਸਲ ਵਿੱਚ ਬੀਤੀ ਦਿਹਾੜੀ ਜੋ ਕੁਝ ਵਾਪਰ ਚੁੱਕਾ ਸੀ, ਸਾਰਾ ਹੀ ਇਹਨਾਂ ਲਈ ਬੜਾ ਅਚਰਜ ਤੇ ਹੈਰਾਨੀ ਭਰਿਆ ਸੀ। ਸੁਲੋਚਨਾ ਨੇ ਜਿਹੜੀ ਕਾਰਗੁਜ਼ਾਰੀ ਦਿਖਾਈ, ਉਸ ਨੇ ਤਾਂ ਉੜਕ ਹੀ ਕਰ ਦਿੱਤੀ ਸੀ, ਖਾਸ ਕਰਕੇ ਉਸ ਕਾਪੀ ਵਿਚਲੇ ਮਜ਼ਮੂਨ ਨੇ, ਜਿਹੜੀ ਇਸ ਵੇਲੇ ਇਹਨਾਂ ਤਿੰਨਾਂ ਦੇ ਸਾਹਮਣੇ ਖੁੱਲ੍ਹੀ ਪਈ ਸੀ, ਜਿਸ ਨੂੰ ਕਈ ਵਾਰੀ ਮੁੜ-ਮੁੜ ਪੜ੍ਹਿਆ ਜਾ ਚੁੱਕਿਆ ਸੀ। ਇਸ ਨੇ ਇਹਨਾਂ ਉੱਤੇ ਇੰਜ ਦਾ ਅਸਰ ਕੀਤਾ ਜਿਵੇਂ ਸੁਲੋਚਨਾ ਇੱਕ 10 ਜਮਾਤਾਂ ਪਾਸ ਕੁੜੀ ਨਾ ਹੋ ਕੇ ਕੋਈ ਇੰਗਲੈਂਡ ਰਿਟਰਨ ਹੋਵੇ। ਜਿਸ ਖੂਬੀ ਨਾਲ ਉਸਨੇ ਠਾਕਰ ਸਿੰਘ ਪਾਸੋਂ ਇਹ ਇਕਬਾਲੀ ਬਿਆਨ ਲਿਖਵਾਇਆ, ਇਹ ਤਾਂ ਕਿਸੇ ਪਲੀਡਰ ਦਾ ਹੀ ਕੰਮ ਹੋ ਸਕਦਾ। ਮੈਂ ਕਹਿਣਾ, ਭਾਰਤੀ ਨੇ ਦੋਹਾਂ ਸਾਥੀਆਂ ਨੂੰ ਸੰਬੋਧਨ ਕੀਤਾ, ਤੁਸੀਂ ਲੋਕ ਨਿਰਾ ਇਸੇ ਖੁਸ਼ੀ ਵਿੱਚ ਫੁੱਲੇ ਨਹੀਂ ਸਮਾਂਦੇ ਕਿ ਸੁਲੋਚਨਾ ਨੇ ਇਹ ਵੱਡਾ ਮਾਰਕਾ ਮਾਰਿਆ ਹੈ, ਪਰ ਇਸ ਤਸਵੀਰ ਦਾ ਦੂਜਾ ਪਾਸਾ ਵੀ ਤਾਂ ਹੈ, ਜਿਸ ਵੱਲ ਸ਼ਾਇਦ ਅੱਜ ਤੀਕ ਤੁਸਾਂ ਲੋਕਾਂ ਦਾ ਧਿਆਨ ਨਹੀਂ ਗਿਆ। ਦੋਹਾਂ ਨੇ ਪ੍ਰਸ਼ਨ-ਸੂਚਕ ਨਜ਼ਰਾਂ ਨਾਲ ਭਾਰਤੀ ਵੱਲ ਤੱਕਿਆ। ਉਹ ਦੱਸਦਾ ਗਿਆ, ਇਹ ਜਿਹੜਾ ਕਾਪੀ ਵਿਚਲਾ ਮਜ਼ਮੂਨ ਤੁਸਾਂ ਪੜ੍ਹਿਆ ਹੈ, ਸ਼ਾਇਦ ਤੁਸਾਂ ਨਹੀਂ ਖ਼ਿਆਲ ਕੀਤਾ ਕਿ ਇਸ ਨੂੰ ਲਿਖਵਾਉਣ ਵਾਲੀ ਸੁਲੋਚਨਾ ਪਾਸੋਂ ਇੱਕ ਗ਼ਲਤੀ ਹੋ ਗਈ ਹੈ। ਕਹਿੰਦਿਆਂ-ਕਹਿੰਦਿਆਂ ਭਾਰਤੀ ਨੇ ਮਜ਼ਮੂਨ ਦੇ ਉਸ ਪੈਰੇ 'ਤੇ ਉਂਗਲ ਰੱਖੀ, ਜਿੱਥੇ ਲਿਖਿਆ ਹੋਇਆ ਸੀ, ਮੈਂ ਸ਼ਿੰਗਾਰਾ ਸਿੰਘ ਨੂੰ ਇਸ ਲਈ 200 ਦੀ ਨੌਕਰੀ, 500 ਨਕਦ ਤੇ ਪੁਣੇ ਦਾ ਖ਼ਰਚਾ ਦੇਣ ਦੀ ਜ਼ਿੰਮੇਵਾਰੀ ਲਈ ਸੀ ਤੇ ਇਸ ਪਾਸੋਂ ਸਰੇ ਦਸਤਕ ਵਲਟਰ ਨੂੰ ਕਤਲ ਕਰਵਾਉਣ ਦਾ ਮੇਰਾ ਇਰਾਦਾ ਸੀ। ਤੇ ਸ਼ਿੰਗਾਰਾ ਸਿੰਘ ਨੇ ਮੇਰੀ ਦੱਸੀ ਵਿਉਂਤ ਅਨੁਸਾਰ ਛੁਰੇ ਨਾਲ ਉਸ ਦਾ ਖ਼ੂਨ ਕੀਤਾ, ਜਦੋਂ ਇੱਕ ਰਾਤੀਂ ਉਹ ਸ਼ਰਾਬ ਦੇ ਨਸ਼ੇ ਵਿੱਚ ਮਸਤ ਆਪਣੇ ਕਮਰੇ ਵਿੱਚ ਸੁੱਤਾ ਹੋਇਆ ਸੀ। ਵਾਕਈ ਸੁਲੋਚਨਾ ਪਾਸੋਂ ਇਹ ਭਾਰੀ ਗ਼ਲਤੀ ਹੋਈ। ਉਪਰੋਕਤ ਪੈਰੇ ਨੂੰ ਇੱਕ ਵਾਰੀ ਫਿਰ ਪੜ੍ਹਨ ਤੋਂ ਬਾਅਦ ਪ੍ਰਿਤਪਾਲ ਨੇ ਚਿੰਤਾਤੁਰ ਹੋ ਕੇ ਕਿਹਾ। ਅਮਰ ਕੌਰ ਬੋਲੀ, ਪਰ ਮੇਰੇ ਖ਼ਿਆਲ ਵਿੱਚ ਤਾਂ ਇਹ ਜਾਣ ਕੇ ਹੀ ਸੁਲੋਚਨਾ ਨੇ ਇਹ ਕੀਤਾ ਹੈ। ਤੁਸੀਂ ਸੋਚਦੇ ਹੋ ਕਿ ਉਸ ਨੇ ਇਹ ਪੈਰਾ ਲਿਖਵਾ ਕੇ ਸ਼ਿੰਗਾਰਾ ਸਿੰਘ ਦੇ ਵੱਜਣ ਦਾ ਸਮਾਨ ਪੈਦਾ ਕਰ ਦਿੱਤਾ। ਤੁਸੀਂ ਨਹੀਂ ਜਾਣਦੇ ਕਿ ਉਸ ਵੇਲੇ ਸੁਲੋਚਨਾ ਕੀ ਸੀ। ਉਹ ਕੋਈ ਵਕੀਲ ਬਣ ਕੇ ਨਹੀਂ ਸੀ ਇਹ ਸਾਰਾ ਕੁਝ ਲਿਖਵਾ ਰਹੀ। ਉਹ ਜੇ ਚਾਹੁੰਦੀ ਤਾਂ ਇਹ ਪੈਰਾ ਲਿਖਵਾਉਣਾ ਛੱਡ ਦਿੰਦੀ, ਪਰ ਐਸਾ ਉਹ ਕਿਉਂ ਕਰਦੀ, ਜਦੋਂ ਕਿ ਉਸ ਦੀਆਂ ਨਜ਼ਰਾਂ ਵਿੱਚ ਖ਼ੂਨੀ ਖੂਨੀ ਹੀ ਸੀ, ਭਾਵੇਂ ਉਸ ਦਾ ਆਦਮੀ ਹੋਵੇ, ਭਾਵੇਂ ਕੋਈ ਹੋਰ।" "ਠੀਕ ਹੈ ਤੁਹਾਡਾ ਖ਼ਿਆਲ, ਮਾਤਾ ਜੀ," ਭਾਰਤੀ ਨੇ ਜਵਾਬ ਦਿੱਤਾ। "ਸੁਲੋਚਨਾ ਨੇ ਬੇਸ਼ੱਕ ਇਸੇ ਜਜ਼ਬੇ ਦੇ ਅਧੀਨ ਐਸਾ ਕੀਤਾ ਹੋਵੇਗਾ, ਪਰ ਇਸ ਪੈਰੇ ਨੇ ਇੱਕ ਮੁਸ਼ਕਲ ਪੈਦਾ ਕਰ ਦਿੱਤੀ ਹੈ, ਜਦੋਂ ਕਿ ਸਰਦਾਰ ਬਹਾਦਰ ਦੀਆਂ ਨਜ਼ਰਾਂ ਵਿੱਚ ਇਸ ਲਿਖਤ ਦੀ ਕੁਝ ਵੀ ਮਹਾਨਤਾ ਨਹੀਂ ਰਹਿ ਗਈ। ਉਹ ਜਾਣਦਾ ਹੈ ਕਿ ਜੇ ਅਸੀਂ ਇਸ ਮਾਫ਼ੀਨਾਮੇ ਨੂੰ ਕਿਸੇ ਅਦਾਲਤ ਦੀ ਮੇਜ਼ ਉੱਤੇ ਰੱਖਾਂਗੇ ਤਾਂ ਸ਼ਿੰਗਾਰਾ ਸਿੰਘ ਸਭ ਤੋਂ ਪਹਿਲਾਂ ਕਾਨੂੰਨ ਦੀ ਕੜੱਕੀ ਵਿੱਚ ਫਸੇਗਾ। ਮੇਰਾ ਯਕੀਨ ਹੈ ਕਿ ਜੇ ਇਹ ਪੈਰਾ ਨਾ ਲਿਖਵਾਇਆ ਜਾਂਦਾ ਤਾਂ ਸਰਦਾਰ ਨੰਗੇ ਪੈਰੀਂ ਇੱਥੇ ਭੱਜਾ ਆਉਂਦਾ ਤੇ ਇਸ ਘਰ ਦੀਆਂ ਦਹਿਲੀਜ਼ਾਂ ਉੱਤੇ ਨੱਕ ਰਗੜਦਾ ਤੁਹਾਨੂੰ ਦਿਖਾਈ ਦਿੰਦਾ।" ਮਾਮਲਾ ਸਭ ਕੁਝ ਹੀ ਉਲਝਣਦਾਰ ਸੀ, ਜਿਸ ਦੀ ਨਜ਼ਾਕਤ ਨੂੰ ਸਮਝਣ ਤੋਂ ਬਾਅਦ ਤਿੰਨੇ ਚਿੰਤਾਤੁਰ ਹੋ ਗਏ। ਕਈ ਮਿੰਟਾਂ ਤੀਕ ਇੱਕ ਦੂਜੇ ਦੇ ਮੂੰਹ ਵੱਲ ਤੱਕਦੇ ਹੋਏ ਚੁੱਪਚਾਪ ਬੈਠੇ ਰਹੇ। ਛੇਕੜ ਭਾਰਤੀ ਨੇ ਖ਼ਾਮੋਸ਼ੀ ਤੋੜੀ, "ਖ਼ੈਰ, ਜੋ ਹੋਵੇਗੀ ਦੇਖੀ ਜਾਵੇਗੀ। ਫਿਰ ਵੀ ਇਤਨਾ ਤਾਂ ਹੋ ਗਿਆ ਕਿ ਸਰਦਾਰ ਦੇ ਰਸੇ ਪੈੜੇ ਸੁਲੋਚਨਾ ਕਾਫ਼ੀ ਤੋਂ ਜ਼ਿਆਦਾ ਵੱਟ ਆਈ ਹੈ। ਮੰਨਿਆ ਕਿ ਲਿਖਤ ਵਿੱਚ ਉਸ ਦੇ ਬਚਾਓ ਲਈ ਇੱਕ ਅੱਧ ਕੁੰਡੀ ਰਹਿ ਗਈ ਹੈ, ਫਿਰ ਵੀ ਤੁਹਾਨੂੰ ਮੰਨਣਾ ਪਵੇਗਾ ਕਿ ਇਸ ਲਿਖਤ ਤੇ ਇਸ ਘਟਨਾ ਦੇ ਅਸਰ ਨੇ ਨੀਂਦਰ-ਭੁੱਖ ਉਸ ਦੀ ਜ਼ਰੂਰ ਹਰਾਮ ਕਰ ਦਿੱਤੀ ਹੋਵੇਗੀ। ਚਲੋ, ਫਿਲਹਾਲ ਇਤਨਾ ਹੀ ਸਹੀ। ਹੁਣ ਸਾਨੂੰ ਉਸ ਗੱਲ ਬਾਰੇ ਸੋਚਣਾ ਚਾਹੀਦਾ ਜਿਸ ਲਈ ਮੈਂ ਤੁਹਾਨੂੰ ਬਿਠਾਇਆ ਹੈ।" "ਤਾਂ ਅਜੇ ਕੋਈ ਹੋਰ ਉਲਝਣ ਵੀ ਬਾਕੀ ਹੈ?" ਪ੍ਰਿਤਪਾਲ ਨੇ ਪ੍ਰਸ਼ਨ ਕੀਤਾ। "ਹਾਂ," ਭਾਰਤੀ ਬੋਲਿਆ, "ਹੈ ਇੱਕ।" "ਉਹ ਵੀ ਦੱਸ ਦੇ।" "ਅਸੀਂ ਫ਼ੈਸਲਾ ਕਰ ਚੁੱਕੇ ਹਾਂ ਕਿ ਪਰਸੋਂ ਸ਼ਾਮੀਂ ਇੱਥੋਂ ਕੂਚ ਕਰਾਂਗੇ।" "ਹਾਂ, ਪਰ ਤੂੰ ਸੋਚਿਆ ਪਾਲ, ਕਿ ਹੁਣ ਜਦ ਕਿ ਸ਼ਿੰਗਾਰਾ ਸਿੰਘ ਆ ਗਿਆ ਹੈ ਤਾਂ ਸੁਲੋਚਨਾ ਕਿਸ ਤਰ੍ਹਾਂ ਤੁਹਾਡਾ ਸਾਥ ਦੇ ਸਕੇਗੀ ਉਸ ਨੂੰ ਛੱਡ ਕੇ?" "ਠੀਕ ਕਹਿੰਦਾ ਹੈਂ ਤੂੰ। ਸੁਲੋਚਨਾ ਉਸ ਨੂੰ ਇਸ ਹਾਲਤ ਵਿੱਚ ਛੱਡ ਕੇ ਕੀਕਣ ਜਾ ਸਕਦੀ ਹੈ? ਪਰ ਮੈਂ ਕਹਿਨੀ ਆਂ," ਅਮਰ ਕੌਰ ਬੋਲੀ, "ਸ਼ਿੰਗਾਰਾ ਸਿੰਘ ਨੂੰ ਨਾਲ ਹੀ ਕਿਉਂ ਨਾ ਲੈ ਕੇ ਜਾਇਆ ਜਾਵੇ?" "ਨਾਲ?" ਭਾਰਤੀ ਬੋਲਿਆ। "ਮਾਤਾ ਜੀ, ਤੁਹਾਡੇ ਖ਼ਿਆਲ ਵਿੱਚ ਅਸੀਂ ਤਫ਼ਰੀਹ ਲਈ ਜਾ ਰਹੇ ਹਾਂ? ਪਤਾ ਜੇ ਸਾਡਾ ਕੰਮ ਇਤਨਾ ਨੱਠੋ-ਭੱਜੀ ਦਾ ਹੈ। ਹੁਣ ਇੱਥੇ ਸਵੇਰੇ 10 ਮੀਲ ਅਗਾਂਹ ਤੇ ਸ਼ਾਮੀਂ 20 ਮੀਲ ਹੋਰ ਕਿਸੇ ਪਾਸੇ। ਖ਼ੁਦ ਹੀ ਸੋਚੋ, ਸ਼ਿੰਗਾਰਾ ਸਿੰਘ ਵਿਚਾਰਾ ਹੈ ਇੰਨੇ ਜੋਗਾ ਕਿ ਤੁਹਾਡੇ ਨਾਲ ਤੁਰਿਆ ਫਿਰੇਗਾ?" ਅਮਰ ਕੌਰ ਸੋਚੀਂ ਪੈ ਗਈ। "ਗੱਲ ਤੇਰੀ ਠੀਕ ਹੈ। ਫਿਰ ਤੂੰ ਹੀ ਕੁਝ ਸੋਚ।" ਮੈਂ ਇਹੋ ਸੋਚਿਆ ਕਿ ਸ਼ਿੰਗਾਰਾ ਸਿੰਘ ਨੂੰ ਵਾਪਸ ਪੂਨੇ ਭੇਜਿਆ ਜਾਵੇ। ਉਸ ਦੀ ਲੱਤ ਬਣਨੀ ਸਭ ਤੋਂ ਜ਼ਰੂਰੀ ਹੈ। ਰੁਪਏ ਦੀ ਫਿਲਹਾਲ ਸਾਡੇ ਕੋਲ ਕਮੀ ਨਹੀਂ, ਜਦ ਕਿ ਮਾਤਾ ਜੀ, ਤੁਹਾਡਾ ਡੱਬਾ ਮੇਰੇ ਕਾਬੂ ਵਿੱਚ ਹੈ।" "ਕਿਉਂ, ਕੀ ਖ਼ਿਆਲ ਹੈ ਤੁਹਾਡਾ?" "ਇਹ ਤੂੰ ਲੱਖ ਰੁਪਏ ਦੀ ਗੱਲ ਕੀਤੀ ਹੈ," ਅਮਰ ਕੌਰ ਬੋਲੀ, "ਤਾਂ ਜਲਦੀ ਹੀ ਇਸ ਦਾ ਇੰਤਜ਼ਾਮ ਹੋ ਜਾਣਾ ਚਾਹੀਦਾ ਹੈ।" "ਜਲਦੀ ਕੀ, ਕੱਲ੍ਹ ਹੀ," ਪ੍ਰਿਤਪਾਲ ਬੋਲਿਆ, "ਤਾਂ ਜੋ ਪਰਸੋਂ ਅਸੀਂ ਇੱਥੋਂ ਕੂਚ ਕਰ ਸਕੀਏ।" ਪਰ ਭਾਰਤੀ ਨੇ ਟੋਕ ਕੀਤੀ, "ਅਸੀਂ ਤਾਂ ਉਹ ਗੱਲ ਕਰ ਰਹੇ ਹਾਂ ਕਿ ਮੁਦਈ ਸੁਸਤ ਤੇ ਗਵਾਹ ਚੁਸਤ। ਪਹਿਲਾਂ ਸਾਨੂੰ ਮਾਲੂਮ ਤਾਂ ਕਰਨਾ ਚਾਹੀਦਾ ਕਿ ਸ਼ਿੰਗਾਰਾ ਸਿੰਘ ਸੁਲੋਚਨਾ ਨੂੰ ਸਾਡੇ ਨਾਲ ਘੱਲਣ ਲਈ ਵੀ ਤਿਆਰ ਹੈ। ਜੇ ਉਹ ਰਜ਼ਾਮੰਦ ਨਾ ਹੋਇਆ ਤਾਂ ਕਿਸ ਤਰ੍ਹਾਂ ਸੁਲੋਚਨਾ ਸਾਡੇ ਨਾਲ ਜਾ ਸਕੇਗੀ?" "ਇਹ ਵੀ ਸੋਚਣ ਵਾਲੀ ਗੱਲ ਹੈ," ਅਮਰ ਕੌਰ ਨੇ ਜਵਾਬ ਦਿੱਤਾ। "ਬਿਨਾਂ ਉਸ ਦੀ ਰਜ਼ਾਮੰਦੀ ਤੋਂ ਕੀ ਹੋ ਸਕਦਾ ਹੈ?" ਪ੍ਰਿਤਪਾਲ ਕਿਸੇ ਡੂੰਘੀ ਸੋਚ ਵਿੱਚੋਂ ਬੋਲਿਆ, "ਜੋ ਕੁਝ ਉਸ ਦਾ ਰੁਖ਼-ਰਵੱਈਆ ਵੇਖਿਆ ਹੈ, ਇਸ ਤੋਂ ਤਾਂ ਮੈਨੂੰ ਐਸੀ ਕੋਈ ਆਸ ਨਹੀਂ। ਪਹਿਲਾਂ ਤਾਂ ਸਿਰਫ਼ ਸੁਲੋਚਨਾ ਦੀ ਹੀ ਜ਼ਬਾਨੀ ਸੁਣਦੇ ਸਾਂ ਕਿ ਉਹ ਸ਼ੱਕੀ ਸੁਭਾਅ ਦਾ ਆਦਮੀ ਹੈ, ਫਿਰ ਹੁਣ ਅੱਖੀਂ ਵੇਖ ਲਿਆ ਸਭ ਕੁਝ।" ਭਾਰਤੀ ਨੇ ਜਵਾਬ ਦਿੱਤਾ, "ਤੇ ਜਿੰਨਾ ਕੁਝ ਮੈਂ ਉਸ ਨੂੰ ਵੇਖਿਆ ਹੈ, ਉਸ ਤੋਂ ਇਸ ਨਤੀਜੇ 'ਤੇ ਪੁੱਜਾ ਹਾਂ ਕਿ ਉਹ ਅੱਵਲ ਤਾਂ ਸਾਨੂੰ ਸਭਨਾਂ ਨੂੰ ਸ਼ੱਕ ਦੀ ਨਜ਼ਰ ਨਾਲ ਹੀ ਵੇਖਦਾ ਹੈ ਤੇ ਇਹ ਨਹੀਂ ਤਾਂ ਘੱਟੋ-ਘੱਟ ਇਹ ਹੈ ਕਿ ਉਹ ਅਸਾਂ ਸਾਰਿਆਂ ਵਿੱਚ ਆਪਣੇ ਆਪ ਨੂੰ ਛੋਟਾ-ਛੋਟਾ ਮਹਿਸੂਸ ਕਰਦਾ ਹੈ।" "ਛੋਟਾ ਮਹਿਸੂਸ ਕਰਦਾ ਹੈ?" ਪ੍ਰਿਤਪਾਲ ਬੋਲਿਆ। "ਫਿਰ ਤਾਂ ਸਗੋਂ ਚੰਗਾ ਹੈ। ਛੋਟਾ ਸਮਝਣਾ ਹੀ ਇਸ ਗੱਲ ਦੀ ਨਿਸ਼ਾਨੀ ਹੈ ਕਿ ਆਦਮੀ ਦੂਸਰੇ ਪਾਸੋਂ ਕੁਝ ਸਿੱਖਿਆ ਗ੍ਰਹਿਣ ਕਰੇਗਾ। ਮੈਂ ਜੇ ਆਪਣੇ ਆਪ ਨੂੰ ਛੋਟਾ ਨਾ ਖ਼ਿਆਲ ਕਰਦਾ ਤਾਂ ਕਿਸ ਤਰ੍ਹਾਂ ਤੇਰੇ ਸਾਥ ਵਿੱਚੋਂ ਇੰਨਾ ਕੁਝ ਸਿੱਖਦਾ? ਮੇਰੀ ਤਾਂ ਭਲਾ ਛੱਡੋ ਗੱਲ, ਸੁਲੋਚਨਾ ਜੇ ਆਪਣੇ ਆਪ ਨੂੰ ਤੇਰੇ ਮੁਕਾਬਲੇ 'ਚ ਛੋਟੀ ਨਾ ਸਮਝਦੀ ਤਾਂ ਕਿਸ ਤਰ੍ਹਾਂ ਉਹ ਐਡੀ ਕਰਾਮਾਤਣ ਬਣ ਜਾਂਦੀ?" "ਤੂੰ ਬੜਾ ਭੋਲਾ ਏਂ ਪਾਲ।" ਭਾਰਤੀ ਦੀ ਆਵਾਜ਼ ਵਿੱਚ ਐਤਕੀਂ ਤਾੜਨਾ ਦੇ ਭਾਵ ਸਨ। "ਤੇਰਾ ਤੇ ਸੁਲੋਚਨਾ ਦਾ ਆਪਣੇ ਆਪ ਨੂੰ ਛੋਟਾ ਸਮਝਣਾ ਹੋਰ ਗੱਲ ਸੀ, ਪਰ ਸ਼ਿੰਗਾਰਾ ਸਿੰਘ ਦਾ ਹੋਰ। ਤੁਸੀਂ ਲੋਕ ਆਪਣੇ ਆਪ ਨੂੰ ਛੋਟਾ ਸਮਝਦੇ ਸੋ, ਜਗਸਤਾ ਦੇ ਭਾਵਾਂ ਤੋਂ ਪ੍ਰੇਰਿਤ ਹੋ ਕੇ, ਪਰ ਸ਼ਿੰਗਾਰਾ ਸਿੰਘ ਦਾ ਛੋਟਾਪਣ ਹੋਰ ਕਿਸਮ ਦਾ ਹੈ। ਵੱਡਪਣਾ ਤੇ ਛੋਟਾਪਣ ਦੇ ਵਿਚਾਲੇ ਫ਼ਾਸਲੇ ਨੂੰ ਇੱਕ ਆਦਮੀ ਜਗਸਤਾ ਦੇ ਗਜ਼ਾਂ ਨਾਲ ਮਿਣਦਾ ਹੈ, ਦੂਸਰਾ ਈਰਖਾ ਦੇ ਫੀਤੇ ਨਾਲ। ਪਹਿਲੀ ਕਿਸਮ ਦਾ ਆਦਮੀ ਚਾਹੁੰਦਾ ਹੈ ਕਿ ਵੱਡੇ ਦੀ ਵਡੱਪਣ ਉਸ ਨੂੰ ਵਾਂਢਿਆਂ ਬਣਾ ਦੇਵੇ, ਪਰ ਦੂਜੀ ਕਿਸਮ ਦਾ ਆਦਮੀ ਖ਼ਾਹਿਸ਼ ਕਰਦਾ ਹੈ ਕਿ ਉਸ ਦੀ ਛੋਟਾ ਵੱਡੇ ਨੂੰ ਛੋਟਿਆਂ ਕਰਕੇ ਉਸ ਦੇ ਬਰਾਬਰ ਜਾਂ ਉਹਦੋਂ ਵੀ ਨੀਵਾਂ ਕਰ ਦੇਵੇ। ਪਹਿਲੀ ਹਾਲਤ ਵਿੱਚ ਸਵਾਲ ਹੁੰਦਾ ਹੈ ਉਤਾਂਹ ਉੱਠਣ ਦਾ, ਪਰ ਦੂਜੀ ਹਾਲਤ ਵਿੱਚ ਸਵਾਲ ਹੁੰਦਾ ਹੈ ਅਗਲੇ ਨੂੰ ਹੇਠਾਂ ਵੱਲ ਖਿੱਚਣ ਦਾ। ਇਹ ਹੈ ਫ਼ਰਕ ਤੁਹਾਡੇ ਤੇ ਸ਼ਿੰਗਾਰਾ ਸਿੰਘ ਵਿੱਚ।" ਸੋਚ-ਸੋਚ ਕੇ ਪ੍ਰਿਤਪਾਲ ਨੇ ਪ੍ਰਸ਼ਨ ਕੀਤਾ, "ਤੇ ਇਸ ਦਾ ਇਲਾਜ?" "ਇਲਾਜ ਹੈ, ਪਰ ਜ਼ਰਾ ਮੁਸ਼ਕਲ ਹੈ ਤੇ ਕਾਫ਼ੀ ਲੰਬਾ ਹੈ।" "ਮਤਲਬ?" "ਸ਼ਿੰਗਾਰਾ ਸਿੰਘ ਦੇ ਅੰਦਰੋਂ ਜਦ ਤੀਕ ਘਟੀਆਪਣ ਦਾ ਅਹਿਸਾਸ ਨਹੀਂ ਮਿਟ ਜਾਂਦਾ, ਤਦ ਤੀਕ ਉਸ ਦੇ ਅੰਦਰੋਂ ਈਰਖਾ ਦਾ ਕੀੜਾ ਨਹੀਂ ਮਰ ਸਕਦਾ। ਸਾਨੂੰ ਪੂਰਾ ਜ਼ੋਰ ਲਾ ਕੇ ਉਹਨੂੰ ਉਤਾਂਹ ਚੁੱਕਣਾ ਹੋਵੇਗਾ।" "ਕਿਵੇਂ?" "ਪਹਿਲਾਂ ਉਸ ਦੀ ਲੱਤ ਬਣਾਨੀ ਚਾਹੀਦੀ ਹੈ, ਕਿਉਂਕਿ ਲੱਤ ਦੀ ਅਣਹੋਂਦ ਨੇ ਹੀ ਸਭ ਤੋਂ ਜ਼ਿਆਦਾ ਉਸ ਦੇ ਅੰਦਰ ਅਹਿਸਾਸ-ਕਮਤਰੀ ਪੈਦਾ ਕਰ ਦਿੱਤੀ ਹੈ। ਲੱਤ ਬਣ ਜਾਣ ਤੋਂ ਬਾਅਦ ਦੂਸਰਾ ਕੰਮ ਹੋਵੇਗਾ ਉਸ ਦੀ ਤਿਲਾਮੀ ਘਾਟ ਪੂਰੀ ਕਰਨੀ। ਮੇਰੇ ਖ਼ਿਆਲ ਵਿੱਚ ਇਹ ਕੰਮ ਐਸਾ ਮੁਸ਼ਕਲ ਨਹੀਂ। ਸਿਰਫ਼ ਇੱਕ ਛਿਮਾਹੀ ਸਾਡੇ ਨਾਲ ਰਹਿ ਕੇ ਹੀ ਉਹ ਇੱਕ ਚੰਗਾ ਦਾਨਾ-ਬੀਨਾ ਬਣ ਸਕਦਾ ਹੈ।" ਅਮਰ ਕੌਰ ਗੱਲਾਂ ਸੁਣਦੀ-ਸੁਣਦੀ ਵਿੱਚ-ਵਿੱਚ ਊਂਘਣ ਲੱਗ ਪਈ, ਜਿਸ ਕਰਕੇ ਭਾਰਤੀ ਨੇ ਉਸ ਨੂੰ ਸੌਣ ਲਈ ਉਠਾਲ ਦਿੱਤਾ ਤੇ ਉਹ ਆਪਣੇ ਮੰਜੇ 'ਤੇ ਜਾ ਕੇ ਸੁੱਤੀ।
ਤੇ ਜਦੋਂ ਇਹ ਦੋਵੇਂ ਰਹਿ ਗਏ ਤਾਂ ਭਾਰਤੀ ਬੋਲਿਆ, "ਪਾਲ, ਮਾਤਾ ਜੀ ਨੂੰ ਮੈਂ ਜਾਣ ਕੇ ਉਠਾਲ ਦਿੱਤਾ।" "ਕਿਉਂ?" "ਕੁਝ ਐਸੀਆਂ ਗੱਲਾਂ ਤੇਰੇ ਨਾਲ ਕਰਨੀਆਂ ਸਨ ਜੋ ਮਾਤਾ ਜੀ ਦੇ ਸਾਹਮਣੇ ਨਹੀਂ ਸਾਂ ਕਰ ਸਕਦਾ।" "ਮੈਂ ਤੈਨੂੰ ਦੱਸਿਆ ਸੀ ਕਿ ਸ਼ਿੰਗਾਰਾ ਸਿੰਘ ਨੂੰ ਦੋਹਾਂ ਤਰੀਕਿਆਂ ਨਾਲ ਉਤਾਂਹ ਉਠਾਇਆ ਜਾ ਸਕਦਾ ਹੈ।" "ਹਾਂ, ਤੂੰ ਦੱਸਿਆ ਕਿ ਉਸ ਦੀ ਲੱਤ ਬਣਵਾ ਕੇ, ਦੂਜਾ ਤਾਲੀਮ ਦੇ ਕੇ। ਪਰ ਤੀਜੀ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ।" "ਉਹ ਕੀ?" "ਮੇਰਾ ਖ਼ਿਆਲ ਹੈ ਸ਼ਿੰਗਾਰਾ ਸਿੰਘ ਨੂੰ ਸੁਲੋਚਨਾ ਉੱਤੇ ਕੁਝ ਸ਼ੱਕ ਹੈ।" "ਸ਼ੱਕ ਹੈ ਸੁਲੋਚਨਾ ਉੱਤੇ?" "ਹਾਂ, ਨਿਰਾ ਸੁਲੋਚਨਾ ਉੱਤੇ ਹੀ ਨਹੀਂ, ਮਤਲਬ ਤੇਰੇ ਮੇਰੇ ਉੱਤੇ ਵੀ ਹੋਵੇ।" "ਭਾਰਤੀ, ਤੂੰ ਕੀ ਕਹਿ ਰਿਹੈਂ?" "ਗ਼ਲਤ ਨਹੀਂ ਕਹਿ ਰਿਹਾ ਪਾਲ, ਮੇਰੀ ਗੱਲ ਨੂੰ ਜ਼ਰਾ ਗੌਰ ਨਾਲ ਸੁਣ। ਮੁਮਕਿਨ ਹੈ ਕਿ ਸ਼ਿੰਗਾਰਾ ਸਿੰਘ ਨੂੰ ਅਜੇ ਆਪਣੇ ਆਪ ਨੂੰ ਵੀ ਇਸ ਗੱਲ ਦਾ ਅਹਿਸਾਸ ਨਾ ਹੋਵੇ ਕਿ ਉਹ ਸੁਲੋਚਨਾ ਉੱਤੇ ਜਾਂ ਤੇਰੇ ਮੇਰੇ ਉੱਤੇ ਸ਼ੱਕ ਕਰਦਾ ਹੈ। ਮੇਰਾ ਖ਼ਿਆਲ ਹੈ ਤੂੰ ਸਾਈਕੋਲੋਜੀ ਦੀ ਸਟੱਡੀ ਨਹੀਂ ਕੀਤੀ ਬਹੁਤੀ। ਕਈ ਗੱਲਾਂ ਜਿਹੜੀਆਂ ਅਚੇਤ ਮਨ ਵਿੱਚ ਜਾ ਟਿਕਦੀਆਂ ਨੇ, ਅਸੀਂ ਬੜਾ-ਬੜਾ ਚਿਰ ਉਹਨਾਂ ਦੀ ਹੋਂਦ ਨੂੰ ਮਹਿਸੂਸ ਨਹੀਂ ਕਰਦੇ। ਉਹ ਸਾਡੇ ਅੰਦਰ ਹੀ ਅੰਦਰ ਆਪਣਾ ਕੰਮ ਤੇ ਅਸਰ ਕਰੀ ਜਾ ਰਹੀਆਂ ਹੁੰਦੀਆਂ ਨੇ। ਤੂੰ ਵੇਖਿਆ ਹੋਵੇਗਾ ਕਿ ਅਚਾਨਕ ਹੀ ਕਈ ਵਾਰੀ ਸਾਡਾ ਦਿਲ ਉਦਾਸ ਹੋ ਜਾਇਆ ਕਰਦਾ ਹੈ ਜਾਂ ਅਕਾਰਨ ਹੀ ਸਾਡੇ ਅੰਦਰ ਕਿਸੇ ਖੁਸ਼ੀ ਦੀ ਗੁਦਗੁਦੀ ਜਿਹੀ ਹੋਣ ਲੱਗ ਪੈਂਦੀ ਹੈ। ਉਸ ਵੇਲੇ ਅਸੀਂ ਸੋਚਦੇ ਹਾਂ ਕਿ ਇਸ ਦਾ ਸਬੱਬ ਕੀ ਹੈ, ਜਿਸ ਦਾ ਸਾਨੂੰ ਪਤਾ ਕੁਝ ਨਹੀਂ ਲੱਗਦਾ। ਪਰ ਕੀ ਅਕਾਰਨ ਹੀ ਇਹੋ ਜਿਹੀ ਤਬਦੀਲੀ ਆ ਜਾਂਦੀ ਹੈ? ਨਹੀਂ, ਜ਼ਰੂਰ ਕੋਈ ਨਾ ਕੋਈ ਸਬੱਬ ਹੁੰਦਾ ਹੈ। ਜ਼ਰੂਰ ਉਹ ਕਿਸੇ ਨਾ ਕਿਸੇ ਘਟਨਾ ਜਾਂ ਕਿਰਿਆ-ਪ੍ਰਤੀਕਿਰਿਆ ਦੇ ਅਸਰ ਦਾ ਨਤੀਜਾ ਹੁੰਦਾ ਹੈ। ਪਰ ਹੁੰਦਾ ਹੈ ਸਾਡੇ ਅੰਦਰਲੇ ਦੀ ਇਤਨੀ ਡੂੰਘੀ ਤਹਿ ਵਿੱਚ ਕਿ ਅਸੀਂ ਉਸ ਦੀ ਹੋਂਦ ਤੋਂ ਬਹੁਤ ਚਿਰ ਤੱਕ ਜਾਂ ਕਈ ਵਾਰੀ ਛੇਕੜ ਤੱਕ ਨਾਵਾਕਫ਼ ਰਹਿੰਦੇ ਹਾਂ। ਤੈਨੂੰ ਮੈਂ ਇਸ ਸਾਇੰਸ ਦੀ ਇੱਕ ਮੋਟੀ ਜਿਹੀ ਮਿਸਾਲ ਦੇ ਕੇ ਸਮਝਾਵਾਂ। ਇਹ ਪਾਣੀ ਜਿਹੜਾ ਅਸੀਂ ਪੀਂਦੇ ਹਾਂ, ਅਸਲ ਵਿੱਚ ਕੀ ਹੈ? ਤੂੰ ਕਹੇਂਗਾ, ਪਾਣੀ ਹੈ, ਹੋਰ ਕੀ ਹੈ? ਪਰ ਇਹ ਪਾਣੀ ਨਹੀਂ ਸਿਰਫ਼ ਇਹ ਦੋ ਗੈਸਾਂ ਆਕਸੀਜਨ, ਹਾਈਡਰੋਜਨ ਦੀ ਮਿਲਵੀਂ ਸ਼ਕਲ ਦਾ ਪ੍ਰਤੀਰੂਪ ਹੈ। ਇਸੇ ਤਰ੍ਹਾਂ ਸਾਡੇ ਸੁਚੇਤ ਤੇ ਅਚੇਤ ਮਨ ਉੱਤੇ ਵੱਖੋ-ਵੱਖ ਤਰ੍ਹਾਂ ਦੇ ਅਸਰ ਪੈਂਦੇ ਰਹਿੰਦੇ ਨੇ, ਜਿਹੜੇ ਕਿਹੜੇ ਵੇਲੇ ਇੱਕ ਤੋਂ ਜ਼ਿਆਦਾ ਅਸਰ ਆਪੋ ਵਿੱਚ ਰਲ ਕੇ ਕੋਈ ਤੀਜੀ ਸ਼ਕਲ ਅਖ਼ਤਿਆਰ ਕਰ ਲੈਂਦੇ ਨੇ। ਦੋਵੇਂ ਗੈਸਾਂ ਦੇ ਮੇਲ ਤੋਂ ਪਾਣੀ ਬਣ ਜਾਂਦਾ ਹੈ। ਅਸੀਂ ਨਹੀਂ ਜਾਣ ਸਕਦੇ ਤੇ ਨਾ ਹੀ ਜਾਣ ਸਕਣ ਦਾ ਕਾਰਨ ਹੈ। ਇਹੋ ਜਿਹੇ ਕਰਮਾਂ ਪ੍ਰਤੀਕਰਮਾਂ ਦੇ ਅਸਰਾਂ ਤੇ ਪ੍ਰਤੀ-ਅਸਰਾਂ ਦਾ ਮਿਲ ਗੋਭਾ, ਜੋ ਅਕਸਰ ਸਾਡੇ ਅਚੇਤ ਮਨ ਅੰਦਰ ਪੱਕਦਾ ਰਹਿੰਦਾ ਹੈ, ਕਿਹੜੇ ਵੇਲੇ ਕਿਸੇ ਨਵੇਂ ਰੂਪ ਵਿੱਚ ਵੱਟ ਕੇ ਉਹ ਉਬਲਣਾ ਸ਼ੁਰੂ ਹੋ ਗਿਆ, ਸਾਨੂੰ ਕਿਸੇ ਖ਼ਾਸ ਵਕਤ 'ਤੇ ਹੀ ਇਸ ਦਾ ਪਤਾ ਲੱਗਦਾ ਹੈ। ਪਾਗਲਪਣ ਦੀ ਬਿਮਾਰੀ, ਹਿਸਟੀਰੀਆ ਜਾਂ ਹੋਰ ਇਹੋ ਜਿਹੀਆਂ ਮਾਨਸਿਕ ਜਾਂ ਦਿਮਾਗੀ ਬਿਮਾਰੀਆਂ ਦਾ ਨਿਕਾਸ ਕਿੱਥੋਂ ਹੁੰਦਾ ਹੈ? ਅਚੇਤ ਮਨ ਅੰਦਰ ਲੱਗੀ ਹੋਈ ਮਸ਼ੀਨ ਵਿੱਚ ਇਹਨਾਂ ਰੋਗਾਂ ਦੇ ਜਰਾਸੀਮ ਪਲਦੇ ਰਹਿੰਦੇ ਨੇ। ਕਈ ਵਾਰੀ ਐਸੇ ਕੇਸ ਵੀ ਦੇਖਣ ਵਿੱਚ ਆਉਂਦੇ ਨੇ ਕਿ ਅੱਤ ਦਰਜੇ ਦਾ ਸ਼ਰੀਫ਼ ਬੰਦਾ ਉੱਠ ਕੇ ਕਿਸੇ ਦੀ ਚੋਰੀ ਜਾ ਕਰਦਾ ਹੈ। ਇੱਕ ਹੋਸ਼-ਹਵਾਸ ਵਾਲਾ ਆਦਮੀ ਗਲਾ ਘੁੱਟ ਕੇ ਕਿਸੇ ਨੂੰ ਮਾਰ ਸੁੱਟਦਾ। ਇੱਥੋਂ ਤੱਕ ਕਿ ਕਈ ਵਾਰੀ ਕੋਈ ਰੰਗੀ-ਰਾਗੀ ਵੱਸਦਾ ਆਦਮੀ ਗਲ ਵਿੱਚ ਫੰਦਾ ਪਾ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਖ਼ੁਦਕੁਸ਼ੀ ਕਰ ਲੈਂਦਾ ਹੈ। ਡੂੰਘੇ ਧਿਆਨ ਨਾਲ ਪ੍ਰਿਤਪਾਲ ਸੁਣੀ ਜਾ ਰਿਹਾ ਸੀ। ਭਾਰਤੀ ਬੋਲਦਾ ਗਿਆ, "ਯਕੀਨਨ ਪਾਲ, ਏਦਾਂ ਦੀਆਂ ਘਟਨਾਵਾਂ ਅਕਾਰਨ ਨਹੀਂ ਹੋ ਜਾਇਆ ਕਰਦੀਆਂ। ਇਹਨਾਂ ਦੀ ਤਹਿ ਵਿੱਚ ਜ਼ਰੂਰ ਕੋਈ ਨਾ ਕੋਈ ਕਾਰਨ ਹੁੰਦਾ ਹੈ ਤੇ ਮੈਂ ਸਮਝਦਾ ਹਾਂ ਕਿ ਸਾਡਾ ਸ਼ਿੰਗਾਰਾ ਸਿੰਘ ਵੀ ਇਸ ਵੇਲੇ ਇਸੇ ਤਰ੍ਹਾਂ ਦੀ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੈ। ਅਸਾਂ ਸਭਨਾਂ ਨੇ ਇਸ ਗੱਲ ਉੱਤੇ ਸਹਿਮਤੀ ਪ੍ਰਗਟ ਕੀਤੀ ਹੈ। ਉਸ ਨੂੰ ਜੇ ਹੋ ਸਕੇ ਤਾਂ ਭਲਕੇ ਹੀ ਪੂਨੇ ਭੇਜ ਦਿੱਤਾ ਜਾਵੇ।" ਲੱਤ ਬਨਵਾਲ ਨੇ ਪਰ ਸੱਚ ਕਿਹਾ, "ਐਸਾ ਕਰਨ ਤੋਂ ਮੇਰਾ ਦਿਲ ਡਰਦਾ ਹੈ।" "ਡਰਦਾ ਹੈ ਤੇਰਾ ਦਿਲ?" ਪ੍ਰਿਤਪਾਲ ਨੇ ਡਰ ਜਿਹੀ ਹਾਲਤ ਵਿੱਚ ਸਵਾਲ ਕੀਤਾ। "ਹਾਂ ਪਾਲ, ਇਸ ਵਿੱਚ ਕਿਸੇ ਖ਼ਤਰਨਾਕ ਹੋਣੀ ਦਾ ਝਾਪਲਾ ਪੈਂਦਾ ਹੈ। ਮੈਨੂੰ ਖ਼ਤਰਾ ਹੈ ਕਿ ਸ਼ਿੰਗਾਰਾ ਸਿੰਘ ਪੁਣੇ ਜਾ ਕੇ ਵੀ ਚੈਨ ਵਿੱਚ ਨਹੀਂ ਰਹਿ ਸਕੇਗਾ। ਉਸ ਦੀ ਮਾਨਸਿਕ ਹਾਲਤ ਮੈਨੂੰ ਬੜੀ ਖ਼ਤਰੇ ਵਾਲੀ ਜਾਪਦੀ ਹੈ। ਸਾਨੂੰ ਹੋਰ ਸਾਰੀਆਂ ਗੱਲਾਂ ਛੱਡ ਕੇ ਸਭ ਤੋਂ ਪਹਿਲਾਂ ਸ਼ਿੰਗਾਰਾ ਸਿੰਘ ਦੀ ਜ਼ਿੰਦਗੀ ਨੂੰ ਸੁਰੱਖਿਅਤ ਕਰਨਾ ਹੋਵੇਗਾ। ਕਿਤੇ ਐਸਾ ਨਾ ਹੋਵੇ ਕਿ..." ਤੇ ਬੋਲਦਾ-ਬੋਲਦਾ ਭਾਰਤੀ ਚੁੱਪ ਕਰ ਗਿਆ। "ਕੀ? ਕੀ ਐਸਾ ਨਾ ਹੋਵੇ?" ਪ੍ਰਿਤਪਾਲ ਨੇ ਘਬਰਾ ਕੇ ਸਵਾਲ ਕੀਤਾ। "ਮੇਰਾ ਮਤਲਬ," ਭਾਰਤੀ ਨੇ ਜਵਾਬ ਦਿੱਤਾ, "ਕੋਈ ਵੱਡੀ ਗੱਲ ਨਹੀਂ ਜੇ ਉਹ ਕਿਸੇ ਵੀ ਵੇਲੇ ਕੁਝ ਕਰ ਗੁਜ਼ਰੇ। ਉਸ ਹਾਲਤ ਵਿੱਚ ਤੂੰ ਸੋਚ ਸਕਦਾ ਹੈਂ ਕਿ ਵਿਚਾਰੀ ਸੁਲੋਚਨਾ ਦਾ ਕੀ ਹਾਲ ਹੋਵੇਗਾ। ਤਾਂ ਸੱਚਮੁੱਚ ਮਾਮਲਾ ਬੜਾ ਸੋਚਣ ਵਾਲਾ ਹੈ। ਪਰ ਮੇਰਾ ਵੀ ਖ਼ਿਆਲ ਹੈ ਕਿ ਤੂੰ ਬੇਮਤਲਬ ਹੀ ਇਸ ਮਾਮਲੇ ਨੂੰ ਏਡੇ ਖ਼ਤਰੇ ਦੀ ਹੱਦ ਤੱਕ ਘਸੀਟ ਲੈ ਗਿਆ ਹੈਂ। ਮੈਨੂੰ ਤੇ ਐਸੀ ਕੋਈ ਗੱਲ ਨਹੀਂ ਲੱਭਦੀ। ਚੱਲ, ਤੇਰੀ ਹੀ ਗੱਲ ਮੰਨ ਲੈਂਦਾ ਹਾਂ, ਪਰ ਤੇਰੇ ਖ਼ਿਆਲ ਵਿੱਚ ਇਸ ਉਲਝਣ ਦਾ ਹੱਲ ਕੀ ਹੈ?" "ਹੱਲ ਇਹੋ ਕਿ ਅਸੀਂ ਸਾਰੇ, ਖ਼ਾਸ ਤੌਰ 'ਤੇ ਸੁਲੋਚਨਾ, ਆਪਣੇ ਸੱਚੇ ਪਿਆਰ ਨਾਲ, ਆਪਣੇ ਰੂਹਾਨੀ ਨਿੱਘ ਨਾਲ, ਆਪਣੀ ਅਖ਼ਲਾਕੀ ਛੋਹ ਨਾਲ ਉਸ ਦੇ ਮਨ ਨੂੰ ਬਦਲਣ ਦੀ ਕੋਸ਼ਿਸ਼ ਕਰੀਏ। ਅਸੀਂ ਬਿਲਕੁਲ ਉਸ ਨੂੰ ਇਹ ਨਾ ਮਹਿਸੂਸ ਹੋਣ ਦੇਈਏ ਕਿ ਉਹ ਸਾਡੇ ਨਾਲੋਂ ਕਿਸੇ ਤਰ੍ਹਾਂ ਵੀ ਨੀਵਾਂ ਹੈ ਜਾਂ ਅਸੀਂ ਉਸ ਨਾਲੋਂ ਉੱਚੇ ਹਾਂ, ਜਾਂ ਉਹ ਖੂਨੀ ਹੈ, ਚੋਰ ਹੈ। ਇੱਕ ਦਿਨ ਤੂੰ ਮੈਨੂੰ ਦੱਸਿਆ ਸੀ ਕਿ ਸੁਲੋਚਨਾ ਦਾ ਉਚਾਰਨ ਬੜਾ ਸ਼ਕਤੀਸ਼ਾਲੀ ਹੈ। ਉਸ ਦੀ ਛੋਹ ਜਾਂ ਉਸ ਦੇ ਬੋਲਾਂ ਵਿੱਚ ਐਸੀ ਸ਼ਕਤੀ ਹੈ ਕਿ ਕਿਸੇ ਮਰੀ-ਮੁੱਕੀ ਆਤਮਾ ਨੂੰ ਵੀ ਜਿਵਾਲ ਸਕਦੀ ਹੈ। ਫਿਰ ਤਾਂ ਇਕੱਲੀ ਸੁਲੋਚਨਾ ਹੀ।" ਭਾਰਤੀ ਨੇ ਗੱਲ ਟੋਕੀ, "ਪਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਸੇ ਵੀ ਪਰਸਨੈਲਿਟੀ ਦੀ ਕਦਰ-ਕੀਮਤ ਉਸ ਦੇ ਘਰ ਵਿੱਚ ਓਨੀ ਨਹੀਂ ਹੁੰਦੀ ਜਿੰਨੀ ਬਾਹਰ। ਸੁਲੋਚਨਾ ਕਿੰਨੀ ਉੱਚੀ ਤੇ ਕਿੰਨੀ ਮਹਾਨ ਹੈ, ਇਸ ਨੂੰ ਅਸੀਂ ਸਮਝਦੇ ਹਾਂ ਤੇ ਸ਼ਿੰਗਾਰਾ ਸਿੰਘ ਵੀ ਜੇ ਪਹਿਲਾਂ ਨਹੀਂ ਤਾਂ ਹੁਣ ਕਿਸੇ ਹੱਦ ਤੀਕ ਸਮਝ ਗਿਆ ਹੋਵੇਗਾ। ਪਰ ਗੱਲ ਮੁੜ ਘੁੜ ਕੇ ਉੱਥੇ ਹੀ ਆ ਜਾਂਦੀ ਹੈ, ਜਿਹੜੀ ਮੈਂ ਤੈਨੂੰ ਦੱਸ ਚੁੱਕਾ ਹਾਂ ਕਿ ਸੁਲੋਚਨਾ ਦੀ ਵਡੱਪਣ ਸਾਡੇ ਦਿਲਾਂ ਵਿੱਚ ਉਸ ਦਾ ਸਤਿਕਾਰ ਪੈਦਾ ਕਰਦੀ ਹੈ, ਉੱਥੇ ਸ਼ਿੰਗਾਰਾ ਸਿੰਘ ਦੇ ਅੰਦਰ ਈਰਖਾ, ਕਿਉਂਕਿ ਸ਼ਿੰਗਾਰਾ ਸਿੰਘ ਦੇ ਮਨ ਦੀ ਬਣਤਰ ਹੀ ਕੁਝ ਇਸੇ ਕਿਸਮ ਦੀ ਹੈ। ਦੂਜਾ ਕਿਉਂਕਿ ਸੁਲੋਚਨਾ ਸ਼ੁਰੂ ਤੋਂ ਹੀ ਉਸ ਦੇ ਨਾਲ ਰਹਿ ਰਹੀ ਨਹੀਂ, ਬਲਕਿ ਬੱਝੀ ਹੋਈ ਜਿੱਕਣ ਛਕੜਾ ਇੰਜਣ ਪਿੱਛੇ, ਜਿਸ ਕਰਕੇ ਸ਼ਿੰਗਾਰਾ ਸਿੰਘ ਨੂੰ ਉਸ ਦੀਆਂ ਖੂਬੀਆਂ ਪੂਰੀ ਤਰ੍ਹਾਂ ਨਜ਼ਰ ਨਹੀਂ ਆਉਂਦੀਆਂ। ਜਿਵੇਂ ਭਾਈ ਵੀਰ ਸਿੰਘ ਨੇ ਇੱਕ ਥਾਂ ਲਿਖਿਆ ਹੈ, ਦਰ ਢੱਠਿਆਂ ਦੇ ਗੁਣਾਂ ਦੀ ਕਦਰ ਨਾ ਹੁੰਦੀ ਯਾਰ, ਗਲੇ ਪਏ ਫੁੱਲਹਾਰ ਦੀ ਬਾਸੇ ਨਾ ਮਹਿਕਾਰ। ਪ੍ਰਿਤਪਾਲ ਕੁਝ ਨਿਰਉਤਸ਼ਾਹ ਹੋ ਕੇ ਬੋਲਿਆ, "ਫਿਰ ਤਾਂ ਸਾਡਾ ਬਾਹਰ ਜਾਣ ਦਾ ਪ੍ਰੋਗਰਾਮ ਵਿੱਚੇ ਰਹਿ ਜਾਵੇਗਾ।" "ਨਹੀਂ, ਪ੍ਰੋਗਰਾਮ ਨੂੰ ਤਾਂ ਹਰ ਹੀਲੇ ਅਮਲ ਵਿੱਚ ਲਿਆਉਣਾ ਹੀ ਹੋਵੇਗਾ। ਪਰ ਸੁਲੋਚਨਾ ਨੂੰ ਸ਼ਾਇਦ ਅਸੀਂ ਨਾਲ ਨਾ ਲੈ ਕੇ ਜਾ ਸਕੀਏ।" ਪ੍ਰਿਤਪਾਲ ਹੋਰ ਵੀ ਘਬਰਾ ਉੱਠਿਆ। ਧੰਨਵਾਦ।